ਬੋਲੇ।
ਬੇਬੇ, ਤੂੰ ਵਿੱਚ ਨਾ ਬੋਲ, ਇਹ ਸਾਡਾ ਪਰਸਨਲ ਮੈਟਰ ਆ।
ਮੈਂ ਪੈਸੇ ਮੈਂ ਕਿੱਥੋਂ ਲਿਆ ਕੇ ਦੇਵਾਂ ਪੈਸੇ? ਮੈਂ ਦੇ ਦਾਂ।
ਤੂੰ ਮੰਗਲ ਸੂਤਰ ਦੇ ਦੇ ਮੈਨੂੰ, ਦੇ ਦੇ ਮੰਗਲ ਸੂਤਰ।
ਇਹ ਕੀ ਗੱਲ ਹੈਗੀ? ਤੂੰ ਐ ਕਿਉਂ ਮੈਂ ਮੰਗਲ ਸੂਤਰ ਕਿਉਂ?
ਬੇਬੇ, ਬੇਬੇ, ਤੂੰ ਮੇਰੇ ਵਿੱਚ ਨਾ, ਮੈਂ ਮੰਗਲ ਸੂਤਰ ਲੈ ਲਿਆ, ਹੁਣ ਮੈਂ ਤੇਰੇ ਤੋਂ ਕੁਛ ਨਹੀਂ ਮੰਗਦਾ।
ਮੈਂ ਵੀ ਤਾਂ ਕਿਸੇ ਦੀ ਧੀ ਸੀ, ਮੇਰੇ ਵੀ ਤਾਂ ਮਾਪਿਆਂ ਦੇ ਸੁਪਨੇ ਸੀ ਵੀ ਸਾਡੀ ਕੁੜੀ ਰਾਣੀਆਂ ਵਾਂਗੂ ਬਸੇ, ਚੰਗੇ ਘਰ ਵਿਆਹੀ ਜਾਵੇ। ਤੁਸੀਂ ਲੋਕ ਕਿਉਂ ਨਹੀਂ ਸਮਝਦੇ ਹੁੰਦੇ? ਥੋੜੇ ਜਿਹੇ ਲਾਲਚ ਪਿੱਛੇ ਨਾ ਸਾਡੇ ਵਰਗੀਆਂ ਕੁੜੀਆਂ ਦੀ ਜ਼ਿੰਦਗੀ ਖਰਾਬ ਕਰ ਦਿੰਦੇ ਹੋ, ਨਸ਼ੇ ਵਾਲੇ ਮੁੰਡਿਆਂ ਨਾਲ ਵਿਆਹ ਦਿੰਦੇ ਹੋਗੇ। ਮੈਂ ਤਾਂ ਦੁਆ ਕਰਦੀ ਆਂ ਤੇਰੀ ਕੁੜੀ ਨੂੰ ਮੇਰੇ ਵਰਗਾ, ਮੇਰੇ ਵਰਗਾ ਘਰ।
ਬਾਈ ਓਏ, ਉਹ ਬਾਈ, ਜਿਹੜਾ ਰਿਸ਼ਤਾ ਤੂੰ ਬਣਾ ਗਿਆ ਨਾ, ਉਹ ਤਾਂ ਕਦੇ ਸੋਚਿਆ ਵੀ ਨਹੀਂ ਸੀ। ਬਾਈ, ਬਾਈ, ਉੱਠ ਖੜਾ।
ਚੱਲ ਕੋਈ ਨਾ ਧੀਏ।
ਬਾਕੀ ਬੇਬੇ, ਇੰਨਾ ਤਾਂ ਮੈਨੂੰ ਪਤਾਗਾ, ਵੀਰਾ ਇੱਕ ਦਿਨ ਨਾ ਇੱਕ ਦਿਨ ਨਾ ਨਸ਼ੇ ਜ਼ਰੂਰ ਛੱਡ ਦੂਗਾ। ਉਹ ਵੀ ਫਸਿਆ ਹੋਇਆਗਾ ਬੇਬੇ। ਨਸ਼ਾ ਸ਼ੌਂਕ ਵਜੋਂ ਤਾਂ ਸ਼ੁਰੂ ਕਰ ਲੈਂਦੇ ਆ, ਬਾਅਦ ਦੇ ਵਿੱਚ ਮਜਬੂਰੀ ਬਣ ਜਾਂਦੀ ਆ।
ਕੋਈ ਨਹੀਂ ਸਿਰ, ਫਿਕਰ ਨਾ ਕਰ, ਪਰਮਾਤਮਾ ਆਪਣੀ ਵੀ ਕਦੇ ਸੁਣ ਲੂਗਾ।
ਕੋਈ ਨਾ ਧੀਏ, ਆਪਾਂ ਤੜਕੇ ਤੋਂ ਨਾ ਗੁਰੂ ਘਰ ਚੱਲਿਆ ਕਰਾਂਗੇ।
ਚੱਲ ਬੇਬੇ, ਰੋਟੀ ਟੁੱਕ ਦਾ ਕਰ।
ਸੀਰੇ, ਮੈਂ ਤੈਨੂੰ ਐ ਪੁੱਛਦੀ ਆ ਪੁੱਤ, ਸਾਰੇ ਕਾਸੇ ਤੇ ਸਰਕਾਰਾਂ ਪਾਬੰਦੀਆਂ ਲਾ ਦਿੰਦੀਆਂ ਨੇ, ਨਸ਼ਿਆਂ ਤੇ ਕਿਉਂ ਨਹੀਂ ਲਾਉਂਦੀਆਂ? ਕਿਉਂ ਖੁੱਲੇ ਛੂਟ ਨਸ਼ੇ ਵੇਚਦੇ ਨੇ ਲੋਕ? ਕਿਉਂ ਕਿਸੇ ਮਾਵਾਂ ਦੇ ਪੁੱਤ ਨਸ਼ੇ ਕਰਦੇ ਨੇ ਤੇ ਕਿਉਂ ਮਰਦੇ ਨੇਗੇ?
ਬੇਬੇ, ਇਹ ਸਰਕਾਰਾਂ ਹੀ ਨਸ਼ੇ ਤੇ ਲਾਉਂਦੀਆਂ ਨੇ, ਆਪਣੇ ਪੰਜਾਬ ਨੂੰ ਸਰਕਾਰਾਂ ਹੀ ਖਤਮ ਕਰੀ ਜਾਂਦੀਆਂ ਨੇ। ਜੇ ਸਰਕਾਰਾਂ ਨੇ ਰੋਕ ਲਾਈ ਹੁੰਦੀ ਨਾ ਨਸ਼ੇ ਤੇ, ਅੱਜ ਦੇ ਜਵਾਨੀ ਨਸ਼ੇ ਦੇ ਦਲਦਲ ਦੇ ਵਿੱਚ ਨਾ ਵਹਿ ਰਹੀ ਹੁੰਦੀ। ਇਹ ਜ਼ਿੰਮੇਵਾਰਾਂ ਨੇ ਸਰਕਾਰਾਂ ਹੀ ਨੇ ਬੇਬੇ।
ਵੇ ਪੁੱਤ, ਸਹੀ ਗੱਲ ਆ ਪੁੱਤ, ਜੇ ਸਰਕਾਰਾਂ ਚਾਹਣ ਤਾਂ ਸਾਰਾ ਕੁਝ ਹੋ ਸਕਦਾ ਗਾ। ਮਾਵਾਂ ਦੇ ਪੁੱਤ ਨਹੀਂ ਮਰਦੇ ਜੇ ਸਰਕਾਰਾਂ ਚਾਹਣ, ਪਰ ਨਾ ਕਿਤੇ ਨਾ ਕਿਤੇ ਸਰਕਾਰਾਂ ਨੂੰ ਵੀ ਇਹਨਾਂ 'ਚ ਕੁਝ ਮਿਲਦਾ ਗਾ, ਬਣਦਾ ਗਾ। ਜਿਹੜੀਆਂ ਮੇਰੇ ਵਰਗੀਆਂ ਮਾਵਾਂ ਨੇ ਨਾ, ਬਦਦੁਆਵਾਂ ਹੀ ਦੇਣਗੀਆਂ ਜਿਹੜੇ ਉੱਪਰ ਨਸ਼ਾ ਵੇਚਦੇ ਨੇ ਤੇ ਕਰਾਉਂਦੇ ਨੇਗੇ।
ਚੱਲ ਬੇਬੇ ਰੋਣਾ, ਭਾਬੀ ਬੇਬੇ ਨੂੰ ਅੰਦਰ ਲੈ ਕੇ ਜਾ ਤੇ ਰੋਟੀ ਟੁੱਕ ਦਾ ਕਰੋ। ਦੇਖ ਲੈ, ਇੱਕ ਆ ਸਾਡੇ ਵਾਲਾ ਜਿਹੜਾ ਦਿਨ ਰਾਤ ਨਸ਼ੇ 'ਚ ਲੱਗਿਆ ਪਿਆ, ਇੱਕ ਆ ਮੇਰੀ ਭਾਬੀ, ਇੱਥੋਂ ਪਤਾ ਲੱਗਦਾ ਚੰਗੇ ਘਰ ਦੀ ਧੀ ਦਾ। ਕੁੱਟ ਖਾ ਕੇ ਵੀ ਕਹਿੰਦੀ ਮੈਂ ਜਾਂਦੀ ਨਹੀਂ ਹੈਗੀ, ਇੱਥੇ ਹੀ ਰਹੂੰਗੀ। ਸਲੂਟ ਆ ਭਾਬੀ ਤੈਨੂੰ।
ਸੰਦੀਪ।
ਹਾਂ ਮਾਂ।
ਹੋ ਗਈ ਧੀਏ ਤਿਆਰ?
ਹਾਂ ਮਾਂ, ਹੋ ਗਈ ਮੈਂ ਤਿਆਰ।
ਆਇਆ ਪੁੱਤ, ਭੱਜ ਕੇ ਗੁਰੂ ਘਰ ਜਾਈਏ, ਕੋਈ ਰੱਬ ਆਪਣੀ ਵੀ ਅਰਦਾਸ ਸੁਣ ਲੇ, ਕੋਈ ਆਪਣੇ ਵੀ ਖਬਰੇ ਮਿਹਨਤ ਪੱਲੇ ਪਾਈ ਦੇਵੇ ਵੀ ਹਾਂ, ਮੇਰੇ ਦਰਬਾਰ ਤੇ ਮੱਥਾ ਟੇਕਦੀਆਂ ਨੇ ਇਹ।
ਸਹੀ ਕਹਿਣੀ ਆ ਮਾਂ, ਕੀ ਪਤਾ ਰਾਜਦੀਪ ਸਹੀ ਹੋ ਜਾਣ, ਨਸ਼ਾ ਛੱਡ ਦੇਣ।
ਜੇ ਪੁੱਤ ਇਹ ਸਹੀ ਹੋ ਜੇ ਨਾ, ਫਿਰ ਤਾਂ ਮੈਂ ਕਿਸੇ ਦੇ ਦੇਣ ਦੀ ਵੀ ਨਹੀਂ। ਬਸ ਇਹਦੇ ਕਣੀ ਦੇਖ ਕੇ ਨਾ ਦਿਨ ਰਾਤ ਝੁਰੀ ਜਾਂਦੀ ਆ ਮੈਂ ਵੀ ਮੇਰਾ ਪੁੱਤ ਕਿਹੜੀ ਦਲਦਲ 'ਚ ਫਸ ਗਿਆ। ਜੇ ਕਿਤੇ ਨਿਆਣਾ ਹੋਵੇ ਨਾ, ਅਗਲਾ ਕੁੱਟ ਕੇ ਸਮਝਾ ਦੇ ਇਹਨੂੰ। ਹੁਣ ਸਿਆਣੇ ਮਿਆਣੇ ਨੂੰ, ਵਿਆਹੇ ਵਰੇ ਨੂੰ ਮੈਂ ਕਹਾਂ ਵੀ ਕੀ?
ਮੈਂ ਕਸੂਰ ਤਾਂ ਇਹਨਾਂ ਦਾ ਵੀ ਨਹੀਂ ਹੈਗਾ, ਜੇ ਮਾੜੀ ਸੰਗਤ ਮਿਲੀ ਤਾਂ ਇਹੋ ਜਿਹਾ ਕੁਛ ਹੋਇਆ।
ਪੁੱਤ, ਕਸੂਰ ਇਹਦਾ ਨਹੀਂ, ਕਸੂਰ ਮੇਰੀ ਕਿਸਮਤ ਦਾ। ਸਾਰੀ ਉਮਰ ਨਾ ਮੈਂ ਧੱਕੇ ਖਾਣੇ ਲਿਖੇ ਸੀ ਮੇਰੀ ਕਿਸਮਤ 'ਚ, ਮੈਂ ਕਦੇ ਸੁੱਖ ਦਾ ਸਾਹ ਦੇਖਿਆ ਹੀ ਨਹੀਂ ਗਾ। ਮੈਂ ਵੀ ਕਦੇ ਐਂ ਦੇਖ ਲੂੰਗੀ ਵੀ ਹਾਂ, ਮੇਰੇ ਦੋ ਪੁੱਤ ਨੇ, ਦੋਨੇ ਸਹੀ ਠੀਕ ਨੇਗੇ। ਇੱਕ ਪੁੱਤ ਕਣੀ ਤਾਂ ਮੈਨੂੰ ਕੋਈ ਟੈਨਸ਼ਨ ਹੀ ਨਹੀਂ ਹੈਗੀ, ਦੂਜੇ ਕਣੀ ਨਾ ਮੇਰਾ ਦੇਖ ਦੇਖ ਕੇ ਦਿਲ ਝੁਰੀ ਜਾਂਦਾ ਵਾ।
ਨਾ ਮਾਂ, ਐਵੇਂ ਨਾ ਫਿਕਰ ਕਰ, ਸਭ ਕੁਝ ਸੈੱਟ ਹੋ ਜਾਊਗਾ। ਆਏ ਆਪਾਂ ਗੁਰਦੁਆਰੇ ਚੱਲੀਏ।
ਮਾਂ, ਇਹਨਾਂ ਨੂੰ ਵੀ ਨਾਲ ਹੀ ਲੈ ਚੱਲਦੇ ਆ, ਪੁੱਛ ਲਓ ਤੁਸੀਂ।
ਨੀ ਧੀਏ, ਤੂੰ ਹੀ ਪੁੱਛ ਲੈ ਜੇ ਵਗ ਜੂਗਾ।
ਮੈਂ ਪੁੱਛਦੀ ਆ। ਰਾਜਦੀਪ, ਰਾਜਦੀਪ।
ਕੀ ਆ? ਕਿਉਂ ਸਵੇਰੇ ਸਵੇਰੇ ਤੰਗ ਕਰੀ ਜਾਂਦੇ? ਪੈ ਜਾਣ ਦੋ ਹੁਣ।
ਅਸੀਂ ਨਾ ਗੁਰਦੁਆਰੇ ਜਾਂਦੇ ਆਂਗੇ, ਤੁਸੀਂ ਵੀ ਨਹਾ ਕੇ ਤਿਆਰ ਹੋ ਜਾਓ, ਆਪਾਂ ਇਕੱਠੇ ਚੱਲ ਵੜਦੇ ਆ।
ਮੈਂ ਨਹੀਂ ਜਾਣਾ, ਤੁਸੀਂ ਚੱਲ ਜਾਓ ਗੁਰਦੁਆਰੇ।
ਕੋਈ ਨਹੀਂ, ਚੱਲ ਵੜਿਓ ਤੁਸੀਂ ਵੀ ਸਾਡੇ ਨਾਲ ਹੀ, ਅਸੀਂ 10 ਮਿੰਟ ਰੁਕ ਜਾਂਦੇ ਆ, ਨਹਾਇਓ ਜੋ।
ਨਾ ਸੰਦੀਪ, ਚੱਲ ਜਾਓ ਤੁਸੀਂ, ਮੈਂ ਨਹੀਂ ਜਾਣਾ।
ਇਹਦੇ ਕੋਲੇ ਕਿੱਥੇ ਟਾਈਮ ਆ ਪੁੱਤ ਗੁਰੂ ਘਰ ਜਾਣ ਦਾ, ਇਹਦੇ ਕੋਲੇ ਤਾਂ ਨਸ਼ਾ ਲੈਣ ਦਾ ਟਾਈਮ ਆਗਾ, ਉੱਥੇ ਬਥੇਰਾ ਭੱਜ ਕੇ ਵਗ ਜੂਗਾ।
ਬੇਬੇ, ਕਿਉਂ ਤੂੰ ਮੇਰਾ ਸਵੇਰੇ ਸਵੇਰੇ ਦਿਮਾਗ ਖਰਾਬ ਕੀਤਾ? ਵਗ ਜਾਓ ਨਾ ਗੁਰਦੁਆਰੇ, ਜਾਈ ਜਾਂਦਾ ਵਗ ਜਾਓ, ਮੈਂ ਨਹੀਂ ਜਾਣਾ।
ਪੁੱਤ, ਅਸੀਂ ਤੈਨੂੰ ਗੁਰਦੁਆਰੇ ਜਾਣ ਨੂੰ ਕਿਹਾ, ਕਿਤੇ ਹੋਰ ਜਾਣ ਨੂੰ ਤਾਂ ਨਹੀਂ ਕਿਹਾ। ਜਦੋਂ ਚਾਰ ਮਿੱਤਰ ਆਉਂਦੇ ਨੇ ਉਹਦੀ ਅੱਗੇ ਨਸ਼ਾ ਲੈਣ ਜਾਣਾ, ਉਦੋਂ ਤਾਂ ਥੱਕਦੇ ਨੇ, ਮੋਟਰਸਾਈਕਲ ਤੇ ਚੜ ਜਾਣਾ ਅਗਲੇ ਨਾਲ।
ਬੇਬੇ, ਵਗ ਜਾਓ, ਜਦੋਂ ਮੈਂ ਇੱਕ ਵਾਰ ਕਹਤਾ ਮੈਂ ਨਹੀਂ ਜਾਣਾ ਗੁਰਦੁਆਰੇ, ਇਹਦਾ ਮਤਲਬ ਨਹੀਂ ਜਾਣਾ।
ਚੁੱਪ ਕਰ ਜਾਓ ਦੋਨੇ ਜਣੇ, ਨਾ ਸਵੇਰੇ ਸਵੇਰੇ ਮੇਰਾ ਦਿਮਾਗ ਖਰਾਬ ਕਰੋ।
ਤੁਸੀਂ ਕਰਦੇ ਹੋ ਦਿਮਾਗ ਖਰਾਬ, ਚੰਗਾ ਭਲਾ ਸੁੱਤਾ ਪਿਆ ਸੀ, ਸੌਣ ਕਿਉਂ ਨਹੀਂ ਦਿੰਦੇ ਮੈਨੂੰ?
ਮੈਂ ਨਾ ਗੁਰਦੁਆਰੇ ਜਾਣਾ, ਪਲੀਜ਼ ਕਲੇਸ਼ ਨਾ ਕਰੋ। ਆ ਜਾ ਮਾਂ, ਚੱਲੀ।
ਊਂ ਯਾਰ, ਸਵੇਰੇ ਸਵੇਰੇ ਤੰਗ ਕਰੀ ਜਾਂਦੇ ਆ, ਪੈਣ ਵੀ ਨਹੀਂ ਦਿੰਦੇ, ਦੋ ਸੁੱਖ ਸਾਹ ਲੈਣ ਵੀ ਨਹੀਂ ਦਿੰਦੇ।
ਵਾਹਿਗੁਰੂ ਸੱਚੇ ਪਾਤਸ਼ਾਹ, ਖੈਰ ਸੁੱਖ ਰੱਖੇ। ਵਾਹਿਗੁਰੂ ਸੱਚੇ ਪਾਤਸ਼ਾਹ।
ਦੀਪ, ਲੈ ਪੁੱਤ ਦੇਖ।
ਬੇਬੇ, ਉਰੇ ਬੈਠ ਬੇਬੇ।
ਹੁਣ ਕਿਹੜੀਆਂ ਸੌਹਾਂ ਖਾਣੀਆਂ ਨੇ, ਉਹ ਵੀ ਦੱਸ ਦੇ।
ਨਾ ਬੇਬੇ, ਮੈਂ ਸਹੁੰ ਨਹੀਂ ਖਾਣੀ ਹੁਣ। ਬੇਬੇ, ਤੁਸੀਂ ਨਾ ਐਂ ਕਰੋ, ਮੈਨੂੰ ਨਾ ਕਿਸੇ ਨਸ਼ਾ ਛਡਾਊ ਕੇਂਦਰ 'ਚ ਭੇਜ ਦਿਓ, ਉਰੇ ਮੈਂ ਨਸ਼ਾ ਨਹੀਂ ਛੱਡ ਸਕਦਾ।
ਬੇ ਪੁੱਤ, ਉੱਥੇ ਕਿਹੜਾ ਰਹਿਣਾ ਸੌਖਾ ਗਾ? ਉੱਥੇ ਬਹੁਤ ਔਖਾ ਰਹਿਣਾ।
ਬੇਬੇ, ਉਹ ਤੁਸੀਂ ਮੇਰੇ ਤੇ ਛੱਡ ਦਿਓ, ਮੈਂ ਕਿਵੇਂ ਮਰਜ਼ੀ ਰਹਾਂ, ਕਿਰਾਂ ਤੁਸੀਂ ਮੈਨੂੰ ਉਰੋਂ ਕੱਢ ਦਿਓ।
ਬੇ ਪੁੱਤ, ਤੈਨੂੰ ਕੋਈ ਚੀਜ਼ ਚਾਹੀਦੀ ਆ? ਪੈਸੇ ਚਾਹੀਦੇ ਨੇ?
ਬੇਬੇ, ਪੈਸੇ ਕਿੱਥੇ ਰਹਿ ਗਏ ਆਪਣੇ, ਮੈਂ ਤਾਂ ਘਰ ਦਾ ਸਮਾਨ ਵੀ ਵੇਚਤਾ।
ਬੇ ਪੁੱਤ, ਜਿਹੜੇ ਹੈਗੇ ਨੇ ਤੂੰ ਲੈ ਜਾਨਾ ਗਾ, ਜੇ ਤੈਨੂੰ ਹੋਰ ਲੋੜ ਆ, ਮੈਂ ਤਾਂ ਕਿਸੇ ਦੇ ਹੋਰ ਖੂਹੀ ਟੋਬੇ ਪੈ ਜੰਨੀ ਆ, ਹੋਰ ਮੰਗ ਕੇ ਲਿਆ ਦਿੰਨੀ ਆ, ਪਰ ਨਾ।
ਨਾ ਬੇਬੇ ਨਾ, ਮੈਂ ਹੋਰ ਤਾਨੇ ਨਹੀਂ ਸੁਣਨੇ ਲੋਕਾਂ ਤੋਂ। ਲੋਕਾਂ ਤੋਂ ਬਹੁਤ ਸੁਣ ਲਿਆ ਵੀ ਤੂੰ ਸਾਰਾ ਘਰ ਵੇਚ ਵੱਟ ਕੇ ਖਾ ਗਿਆ। ਮੈਂ ਹੋਰ ਤਾਨੇ ਨਹੀਂ ਸੁਣਨੇ ਬੇਬੇ। ਨਾ ਬੇਬੇ, ਤੁਸੀਂ ਬਸ ਮੈਨੂੰ ਆ ਨਰਕ ਚੋਂ ਕੱਢ ਦਿਓ ਬੇਬੇ, ਮੇਰੀ ਆਹ ਗੱਲ ਮੰਨ ਲਓ।
ਬੇ ਪੁੱਤ, ਜੇ ਤੂੰ ਨਰਕ ਚੋਂ ਆਪ ਨਿਕਲਣਾ ਚਾਹੇ ਨਾ, ਤਾਂ ਨਿਕਲਿਆ ਜਾਂਦਾਗਾ।
ਨਾ ਬੇਬੇ, ਆ ਨਸ਼ਾ ਨਾ ਮੇਰੇ ਹੱਡਾਂ 'ਚ ਰਚ ਗਿਆ, ਹੁਣ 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 ਮੈਂ ਨਸ਼ਾ ਨਹੀਂ ਛੱਡ ਸਕਦਾ ਬੇਬੇ, ਨਹੀਂ ਛੱਡ ਸਕਦਾ।
ਪੁੱਤ, ਤੂੰ ਕਹੀ ਜਾਨਾ ਮੈਨੂੰ ਨਸ਼ਾ ਛਡਾਊ ਕੇਂਦਰ ਚ ਤੋਰ ਦੋ, ਉੱਥੇ ਕਿਵੇਂ ਛੱਡ ਦੇਗਾ? ਤੈਨੂੰ ਮੰਨੇ ਚਾਹੇ ਨਾ ਮੰਨੇ, ਤੈਨੂੰ ਕੋਈ ਨਾ ਕੋਈ ਚੀਜ਼ ਦੀ ਲੋੜ ਹੈਗੀ, ਤੂੰ ਤਾਂ ਹੀ ਕਹਿਣਾ ਮੈਨੂੰ।
ਪੁੱਤ, ਆ ਤੇਰੇ ਮੂਹਰੇ ਬੰਨੇ ਹੱਥ, ਮੈਂ ਤੇਰੇ ਮੂਹਰੇ ਝੋਲੀ ਅੜਦੀ ਆ।
ਨਾ ਬੇਬੇ।
ਮੇਰੇ ਕੋਲੇ ਹੁਣ ਕੁਛ ਨਹੀਂ ਰਿਹਾ ਪੁੱਤ, ਮੇਰੇ ਕੋਲੇ ਤੂੰ ਹੀ ਆਗਾ ਤੇ ਕਸੀਰਾ। ਮੈਂ ਤੁਹਾਡੇ ਦੋਨੇ ਪਾਲਿਆ ਵੀ ਸੀ, ਜੰਮਿਆ ਵੀ ਸੀ, ਪਰ ਕਿਤੇ ਨਾ ਕਿਤੇ ਮੈਂ ਸੋਚਦੀ ਹਾਂ ਵੀ ਕਮੀ ਮੇਰੇ 'ਚ ਹੀ ਰਹਿ ਗਈ। ਜੇ ਤੁਹਾਡੇ ਸਿਰ ਤੇ ਨਾ ਪਿਓ ਦਾ ਸਾਇਆ ਹੁੰਦਾ ਤੇ ਖਬਰੇ ਉਹ ਤੁਹਾਨੂੰ ਸਮਝਾਉਂਦਾ, ਪਰ ਮਾਂ ਦਾ ਡਰ ਨਾ ਪੁੱਤਾਂ ਤੇ ਨਹੀਂ ਹੁੰਦਾ, ਧੀਆਂ ਤੇ ਹੁੰਦਾ ਗਾ।
ਬੇਬੇ, ਤੂੰ ਆਪਣੇ ਆਪ ਨੂੰ ਦੋਸ਼ ਨਾ ਦੇ, ਇਹ ਸਭ ਕੁਝ ਮੇਰੀ ਗਲਤੀ ਆ। ਜੇ ਛੋਟਾ ਹੁੰਦਾ ਮੈਂ ਉਹਨਾਂ ਨਾਲ ਨਾ ਰਲਦਾ ਨਾ, ਤਾਂ ਮੈਂ ਅੱਜ ਇਹ ਨਸ਼ਾ ਨਾ ਕਰਦਾ ਹੁੰਦਾ। ਇੱਕ ਇੱਕ ਨਸ਼ਾ ਹੁਣ ਮੇਰੇ ਹੱਡਾਂ 'ਚ ਰਚ ਗਿਆ ਬੇਬੇ, ਮੈਂ ਕੀ ਕਰਾਂ? ਮੈਨੂੰ ਇੱਕ ਮੌਕਾ ਹੋਰ ਦੇ ਬੇਬੇ, ਮੇਰੇ ਤੇ ਯਕੀਨ ਕਰ ਬੇਬੇ, ਮੈਂ ਨਸ਼ਾ ਛੱਡਣਾ ਚਾਹਣਾ।
ਬੇ ਪੁੱਤ, ਹੁਣ ਤਾਂ ਨਾ ਤੇਰੇ ਤੇ ਜੇ ਸੱਚੀ ਗੱਲ ਪੁੱਛੇ ਯਕੀਨ ਹੀ ਨਹੀਂ ਰਿਹਾ।
ਬੇਬੇ। ਹਾਏ ਰੱਬਾ, ਮੈਂ ਕੀ ਕਰਾਂ? ਮੈਂ ਤਾਂ ਵਿਚਾਲੇ ਫਸ ਗਿਆ, ਘਰ ਦੇ ਵੀ ਨਹੀਂ ਯਕੀਨ ਕਰਦੇ। ਇੱਕ ਹੀ ਰਾਹ ਮੇਰੇ ਕੋਲ, ਨਸ਼ਾ ਛਡਾਊ ਕੇਂਦਰ।
ਚਾਚਾ, ਨੀਵੀਂ ਪਾ ਕੇ ਨਾ ਲੰਘ, ਕੋਈ ਨਹੀਂ, ਮੈਂ ਕੋਈ ਲਾਂਭਾ ਨਹੀਂ ਦਿੰਦੀ ਗੀ।
ਪੁੱਤ, ਮੈਥੋਂ ਗਲਤੀ ਹੋ ਗਈ, ਮੈਨੂੰ ਪਤਾ ਵੀ ਜਿਹੜਾ ਮੈਥੋਂ ਹੋ ਗਿਆ, ਮੈਨੂੰ ਪਤਾ ਜਾਂ ਪ੍ਰਮਾਤਮਾ ਨੂੰ ਪਤਾ ਤੇ ਪਰ ਅੱਜ ਤੋਂ ਬਾਅਦ ਰੱਬ ਨੇ ਮੇਰੇ ਕੰਨ ਖੋਲ੍ਹਤੇ, ਅੱਜ ਤੋਂ ਬਾਅਦ ਇਹੋ ਜਿਹੀ ਗਲਤੀ ਮੈਂ ਕਿਤੇ ਨਹੀਂ ਕਰਦਾ।
ਚਾਚਾ, ਤੇਰੇ ਤਾਂ ਸ਼ਾਮ ਵੀ ਨਹੀਂ ਹੈਗੀ ਜਿਹੜੀ ਮੇਰੇ ਮਾਪਿਆਂ ਨੇ ਤੇ ਇਹਨਾਂ ਨੇ ਪਾਈ ਸੀਗੀ, ਵੇਚ ਕੇ ਖਾ ਵੀ ਗਿਆ।
ਪੁੱਤ, ਫਿਰ ਹੁਣ ਕੀ ਕਰੀਏ, ਘਰ ਦੀਆਂ ਮਜਬੂਰੀਆਂ ਸੀਗੀਆਂ।
ਦੇਖ ਲੈ ਚਾਚਾ, ਤੂੰ ਤਾਂ ਸ਼ਾਮ ਵੀ ਵੇਚ ਕੇ ਖਾ ਗਿਆ, ਮੈਂ ਅੱਜ ਵੀ ਉੱਥੇ ਹੀ ਆ, ਉਸੇ ਘਰੇ ਵਸਦੀ ਆ।
ਪੁੱਤ, ਅੱਜ ਤੋਂ ਬਾਅਦ ਮੈਂ ਇਹੋ ਜਿਹੀ ਗਲਤੀ ਕਿਤੇ ਵੀ ਨਹੀਂ ਕਰਦਾ।
ਚਾਚਾ, ਮੈਂ ਤਾਂ ਮਾਫ ਕਰਨ ਵਾਲੀ ਕਿਹੜੀ ਆ, ਮੈਂ ਤਾਂ ਉਸ ਰੱਬ ਤੇ ਡੋਰਾ ਛੱਡਣਾ ਨਹੀਂ, ਜਿਵੇਂ ਅਗਲਾ ਕਰਦਾ ਉਵੇਂ ਭਰਦਾ ਗਾ। ਮੈਂ ਤਾਂ ਦੁਆ ਕਰਦੀ ਆ ਤੇਰੀ ਕੁੜੀ ਨੂੰ ਮੇਰੇ ਵਰਗਾ, ਮੇਰੇ ਵਰਗਾ, ਮੇਰੇ ਵਰਗਾ।
ਪੁੱਤ, ਇਹੋ ਜਿਹੀਆਂ ਦੁਆਵਾਂ ਕਿਉਂ ਕਰਦੀ ਆਂ? ਚੱਲ ਮੈਥੋਂ ਤਾਂ ਗਲਤੀ ਹੋ ਗਈ ਜਿਹੜੀ ਹੋਣੀ ਸੀਗੀ, ਤੂੰ ਮੇਰੇ ਬੱਚੇ ਵਾਸਤੇ ਇਹੋ ਜਿਹੀਆਂ ਦੁਆਵਾਂ ਕਾਹਨੂੰ ਕਰਦੀ ਆਂ? ਧੀਏ, ਮੈਂ ਕੰਨ ਦੀ ਪੇਪੜੀ ਫੜਦਾ, ਅੱਜ ਤੋਂ ਬਾਅਦ ਮੈਂ ਇਹੋ ਜਿਹਾ ਕੰਮ ਨਹੀਂ ਕਰਦਾ।
ਕੀ ਗੱਲ ਚਾਚਾ, ਆਪਦੀ ਧੀ ਵੇਲੇ ਦੁੱਖ ਲੱਗਿਆ? ਮੈਂ ਵੀ ਤਾਂ ਕਿਸੇ ਦੀ ਧੀ ਸੀ, ਮੇਰੇ ਵੀ ਤਾਂ ਮਾਪਿਆਂ ਦੇ ਸੁਪਨੇ ਸੀ ਵੀ ਸਾਡੀ ਕੁੜੀ ਰਾਣੀਆਂ ਵਾਂਗੂ ਬਸੇ, ਚੰਗੇ ਘਰ ਵਿਆਹੀ ਜਾਵੇ। ਤੁਸੀਂ ਲੋਕ ਕਿਉਂ ਨਹੀਂ ਸਮਝਦੇ ਹੁੰਦੇ? ਥੋੜੇ ਜਿਹੇ ਲਾਲਚ ਪਿੱਛੇ ਨਾ ਸਾਡੇ ਵਰਗੀਆਂ ਕੁੜੀਆਂ ਦੀ ਜ਼ਿੰਦਗੀ ਖਰਾਬ ਕਰ ਦਿੰਦੇ ਹੋ, ਨਸ਼ੇ ਵਾਲੇ ਮੁੰਡਿਆਂ ਨਾਲ ਵਿਆਹ ਦਿੰਦੇ ਹੋਗੇ। ਸਾਰੀ ਜ਼ਿੰਦਗੀ ਨਾ ਸਾਡੇ ਵਰਗੀਆਂ ਕੁੜੀਆਂ ਦੀ ਨਰਕ 'ਚ ਕੱਟੀ ਜਾਂਦੀ ਹੈਗੀ, ਇੱਕ ਸਿਰਫ ਤੁਹਾਡੀ ਵਜ੍ਹਾ ਨਾਲ। ਵਿਚੋਲਗਰੀ ਦੀ ਇੱਕ ਛਾਂਪ ਵਾਸਤੇ ਨਾ ਸਾਡੀ ਤਾਂ ਜ਼ਿੰਦਗੀ ਖਰਾਬ ਕਰ ਦਿੰਦੇ ਹੋ ਨਾ ਕੁੜੀਆਂ ਦੀ।
ਧੀਏ, ਮਾਫੀ ਤਾਂ ਤੇਥੋਂ ਮੈਂ ਮੰਗ ਲਈ, ਜੇ ਤੂੰ ਆਖੇ ਮੈਂ ਤੇਰੇ ਪੈਰੀਂ ਹੱਥ ਲਾ ਦੇਣਾ ਗਾ।
ਨਾ ਚਾਚਾ, ਮੇਰੇ ਕਾਹਨੂੰ ਪੈਰੀ ਹੱਥ ਲਾਉਣੇ ਆ? ਮੈਂ ਤਾਂ ਉਸ ਰੱਬ ਤੇ ਡੋਰਾ ਛੱਡੀਆਂ ਨੇ, ਜਿਹੇ ਜਿਹਾ ਕੋਈ ਕਰਦਾ ਗਾ ਨਾ ਉਹੇ ਜਿਹਾ ਭਰਦਾ ਗਾ। ਇਸ ਹੱਥ ਕਰ ਲਈ, ਉਸ ਹੱਥ ਭਰ ਲਈ। ਜਿਹੜਾ ਕੁਝ ਮੇਰੇ ਨਾਲ ਹੋਇਆ ਨਾ, ਮੈਂ ਤਾਂ ਦੁਆ ਕਰਦੀ ਆ ਤੇਰੀ ਧੀ ਨਾਲ ਵੀ ਹੋਵੇ, ਫਿਰ ਵੀ ਤੈਨੂੰ ਦੁੱਖ ਹੋਊਗਾ, ਫਿਰ ਤੈਨੂੰ ਪਤਾ ਲੱਗੂਗਾ ਕਿਸੇ ਦਾ ਦੁੱਖ ਕੀ ਹੁੰਦਾਗਾ। ਸਤਿ ਸ੍ਰੀ ਅਕਾਲ ਚਾਚਾ।
ਹੇ ਪ੍ਰਮਾਤਮਾ, ਅੱਜ ਤੋਂ ਬਾਅਦ ਇਹੋ ਜਿਹੀ ਗਲਤੀ ਕਿਤੇ ਵੀ ਨਹੀਂ ਕਰਦਾ ਤੇ ਨਾ ਹੀ ਕਰੀਏ, ਤੇ ਜਿਹੜੇ ਕੋਈ ਕਰਦਾ ਉਹਨੂੰ ਸਿੱਖਿਆ ਵੀ ਦੇਵਾਂਗੇ ਵੀ ਇਹੋ ਜਿਹੀ ਗਲਤੀ ਨਾ ਕਰੋ, ਕਿਸੇ ਦੀ ਧੀ ਪੁੱਤ ਡੁੱਬ ਜੇ। ਹੇ ਵਾਹਿਗੁਰੂ ਸੱਚੇ ਪਾਤਸ਼ਾਹ।
ਬੇਬੇ।
ਕੀ ਹੋਇਆ ਭਾਬੀ?
ਕੁਛ ਨਹੀਂ ਸਿਰੇ, ਮੈਨੂੰ ਮੇਰੀ ਬੇਬੇ ਦੀ ਯਾਦ ਆ ਗਈ ਸੀਗੀ।
ਅੱਛਾ ਚੱਲ ਭਾਬੀ, ਖੁਸ਼ ਰਿਹਾ ਕਰ, ਕੁਛ ਨਹੀਂ ਹੁੰਦਾ, ਐਵੇਂ ਟੈਨਸ਼ਨ ਨਾ ਲਿਆ ਕਰ, ਜਿਹੜਾ ਕੁਛ ਹੋਣਾ ਉਹ ਤਾਂ ਹੋਣਾ ਹੀ ਆ, ਠੀਕ ਆ? ਤੇ ਅੱਜ ਗੁਰੂ ਘਰ ਗਏ ਸੀ ਤੇ ਵੀਰਾ ਵੀ ਸੁਧਰ ਜੂਗਾ, ਬੇਫਿਕਰ ਰਹੋ, ਠੀਕ ਹੈ? ਤੇ ਇੱਕ ਬਾਕੀ ਜਵਾਕ ਆਏ ਸੀ ਤੇ ਮੈਨੂੰ ਕਹਿੰਦੇ ਵੀ ਇਸ ਤਾਂ ਭਾਬੀ ਨਾਲ ਖੇਡਣਾਗਾ। ਆ ਜਾਓ ਓਏ ਸਾਰੇ, ਆ ਜਾਓ, ਭੱਜਿਓ ਭੱਜਿਓ, ਆ ਜਾ ਅਮਨ, ਭੱਜਿਆ।
ਆਜੋ ਬੈਠ ਜਾਓ।
ਆ ਬਈ ਖੇਡਦੇ ਆਪਾਂ, ਇੱਥੇ ਆ ਜਾ ਅਮਨ, ਉਰੇ ਆ ਜਾ, ਤੂੰ ਇੱਧਰਲੇ ਪਾਸੇ ਆ ਜਾ। ਕੀ ਖੇਡੋਗੇ? ਕਾਊਂਟ ਖੇਡਦੇ ਆ, ਠੀਕ ਆ ਆਪਾਂ?
ਬੈਠ ਜਾ ਪੁੱਤ ਤੇ।
ਆ ਜਾ ਉਰੇ ਆ ਜਾ, ਬਹਿ ਜਾ ਇੱਧਰ, ਉੱਪਰ ਲੱਤਾਂ ਕਰਕੇ ਬਹਿ ਜਾ। ਚਲੋ ਆਪਾਂ ਕਾਊਂਟ ਕਾਊਂਟ ਖੇਡਦੇ ਆ, ਠੀਕ ਆ? ਚਲੋ ਧਰੋ ਹੱਥ।
ਚਲੋ ਸਾਰੇ ਜਣੇ ਹੱਥ ਰੱਖੋ।
ਚਲੋ, ਕਾਂ ਉੱਡ, ਤੋਤਾ ਉੱਡ, ਗਾਂ ਉੱਡ।
ਸਾਰੇ ਜਣੇ ਵਗ ਗਏ।
ਸਾਰਿਆਂ ਨੂੰ ਉਡਾ ਕੇ ਬਈ, ਜਦ ਹੱਥ ਲਾਓ, ਹਾਂ ਲਾਵਾਂਗੇ ਸੱਟ ਇਹ।
ਲੱਗਦਾ ਸਹੀ ਫੈਸਲਾ ਕਰਨ ਦਾ ਟਾਈਮ ਆ ਗਿਆ। ਹੁਣ ਮੈਨੂੰ ਇਹ ਫੈਸਲਾ ਲੈ ਲੈਣਾ ਚਾਹੀਦਾ।
ਮੈਂ ਹੁਣ ਫੈਸਲਾ ਕਰ ਲਿਆ। ਜਿਹੜਾ ਮੈਂ ਇਹ ਫੈਸਲਾ ਕੀਤਾ ਨਾ, ਇਹ ਮੇਰੇ ਲਈ ਤੇ ਸੰਦੀਪ ਲਈ ਬਹੁਤ ਵਧੀਆ। ਇਹ ਫੈਸਲਾ ਮੇਰੇ ਪਰਿਵਾਰ ਲਈ ਬਹੁਤ ਸਹੀ ਹੋਊਗਾ। ਚੱਲ, ਉਹ 'ਤੇ ਅਮਲ ਕਰਨ ਦੀ ਲੋੜ ਹੈ। ਚੱਲ ਬਈ। ਬੇਬੇ, ਬੇਬੇ,
ਕੀ ਹੋਇਆ ਰਾਜਦੀਪ? ਬੋਲ ਮਾਰੀ ਜਾਨਾ।
ਬੈਠ ਬੈਠ ਬੇਬੇ, ਦੱਸਦਾ। ਸੰਦੀਪ, ਸੰਦੀਪ,
ਤੇ ਸੰਦੀਪ ਕੋਈ ਕੰਮ ਕਰਦੀ ਹੋਊ।
ਬੇਬੇ ਬੁਲਾ ਤਾਂ ਲੈ 2 ਮਿੰਟ।
ਹਾਂਜੀ।
ਬੈਠੋ। ਸੀਰਾ ਕਿੱਥੇ ਬੇਬੇ?
ਸਿਰ ਪਿਆ ਗਾ ਅੰਦਰ।
ਸੀਰੇ ਬਈ ਬਾਹਰ ਆਈ।
ਤੇ ਗੱਲ ਤਾਂ ਦੱਸ ਦੇ।
ਬੇਬੇ ਬੈਠ ਤਾਂ ਜਾ, 2 ਮਿੰਟ ਬੈਠ। ਬੈਠ ਸੰਦੀਪ,
ਕੀ ਹੋ ਗਿਆ?
ਕੀ ਹੋ ਗਿਆ ਬਾਈ?
ਬੈਠ ਬਾਈ।
ਬੇਬੇ, ਕੀ ਹੋਇਆ?
ਕੀ ਪਤਾ, ਤੇ ਗੱਲ ਤਾਂ ਦੱਸ ਦੇ ਵੀ ਗੱਲ ਕੀ ਹੋਈ ਆ।
ਬੇਬੇ ਗੱਲ ਹੀ ਦੱਸਣ ਵਾਸਤੇ ਬੁਲਾਇਆ ਤੁਹਾਨੂੰ।
ਪੈਸੇ ਮੰਗਣੇ ਹੋਣਗੇ ਬੇਬੇ ਨੇ, ਹੋਰ ਕੀ ਕਰਨਾ ਹੋਊਗਾ?
ਨਾ ਬਾਈ, ਹੁਣ ਪੈਸੇ ਨਹੀਂ ਮੰਗਦਾ ਮੈਂ, ਜਿੰਨੇ ਸੋਥੋਂ ਖਾਣੇ ਸੀ ਮੈਂ ਖਾ ਲਏ।
ਘਰ ਰਹਿ ਗਏ ਬਾਈ, ਉਹ ਵੇਚ ਲਈ।
ਨਾ ਮੈਂ ਬਾਈ ਖੜਾ ਹੋ ਜਾ ਖੜਾ।
ਕੀ ਹੋਇਆ ਰਾਜਦੀਪ ਤੈਨੂੰ ਪੁੱਤ?
ਕੀ ਹੋ ਗਿਆ ਬਾਈ?
ਦੱਸ ਤਾਂ ਦੇ ਬਾਈ, ਕੀ ਹੋ ਗਿਆ?
ਬਾਈ, ਮੈਨੂੰ ਮਾਫ ਕਰ ਦੇ ਯਾਰ।
ਕੀ ਗੱਲ ਹੋ ਗਈ?
ਬੇਬੇ, ਮਾਫ ਕਰ ਦੇ ਮੈਨੂੰ।
ਪੁੱਤ, ਗੱਲ ਤਾਂ ਦੱਸ ਦੇ ਵੀ ਗੱਲ ਕੀ ਹੋ ਗਈ?
ਕੀ ਹੋ ਗਿਆ ਬਾਈ? ਖੜਾ ਹੋ।
ਮੈਂ ਤੁਹਾਡੇ ਸਾਰਿਆਂ ਦਾ ਗੁਨਾਹਗਾਰ ਹਾਂ, ਮੈਨੂੰ ਮਾਫ ਕਰ ਦਿਓ।
ਲੈ ਗੱਲ ਤਾਂ ਪੁੱਛ ਲੈ ਇਹਨੂੰ ਕੀ ਹੋ ਗਈ।
ਬਾਈ, ਕੀ ਹੋ ਗਿਆ? ਗੱਲ ਤਾਂ ਦੱਸ, ਬਹਿ ਜਾ ਮੰਜੇ ਤੇ।
ਨਾ ਬਾਈ।
ਕੀ ਹੋ ਗਿਆ ਬਾਈ? ਦੱਸ ਤਾਂ ਦੇ।
ਰਾਜਦੀਪ,
ਰਾਜਦੀਪ!
ਰਾਜਦੀਪ, ਰਾਜਦੀਪ,
ਬਾਈ, ਕੀ ਹੋ ਗਿਆ?
ਕੀ ਹੋ ਗਿਆ ਪੁੱਤ?
ਬਾਈ, ਕੀ ਹੋ ਗਿਆ? ਦੱਸ ਤਾਂ ਦੇ।
ਪੁੱਤ, ਦੱਸ ਦੇ ਕੀ ਗੱਲ ਹੋ ਗਈ?
ਬੇਬੇ।
ਬਾਈ।
ਸਿਰੇ, ਤੂੰ ਡਾਕਟਰ ਨੂੰ ਬੁਲਾ ਕੇ ਲਿਆ।
ਰਾਜਦੀਪ,
ਨਾ ਨਾ ਨਾ, ਕਿਸੇ ਨੂੰ ਨਹੀਂ ਸੱਦਣਾ ਬਾਈ। ਮੈਂ ਤੁਹਾਨੂੰ ਬਹੁਤ ਦੁੱਖ ਦਿੱਤੇ, ਬਸ।
ਉਹ ਚੱਲ ਕੋਈ ਗੱਲ ਨਹੀਂ ਬਾਈ, ਤੂੰ ਗੱਲ ਦੱਸ ਕੀ ਹੋ ਗਈ?
ਬਹੁਤ ਦੁੱਖ ਦੇਤੇ ਮੈਂ, ਹੋਰ ਦੁੱਖ ਨਹੀਂ ਦੇਣਾ ਚਾਹੁੰਦਾ ਤੁਹਾਨੂੰ।
ਰਾਜਦੀਪ, ਗੱਲ ਦੱਸ ਦੇ।
ਬਾਈ, ਗੱਲ ਤਾਂ ਦੱਸ ਦੇ ਕੀ ਹੋ ਗਈ?
ਬੇਬੇ, ਅੱਜ ਮੈਂ ਬਹੁਤ ਵੱਡਾ ਫੈਸਲਾ ਕਰਨ ਜਾ ਰਿਹਾ। ਇਹ ਫੈਸਲਾ ਆਪਣੇ ਘਰ ਵਾਸਤੇ ਬਹੁਤ ਵਧੀਆ ਹੋਵੇਗਾ।
ਕੀ ਬੋਲੀ ਜਾਂਦੇ ਹੋ? ਕਿਹੜੀਆਂ ਗੱਲਾਂ ਕਰੀ ਜਾਂਦੇ ਹੋਗੇ?
ਬੇ ਪੁੱਤ, ਸੁੱਖੀ ਸਾਂਦੀ ਤੂੰ ਇਹੋ ਜਿਹੀਆਂ ਗੱਲਾਂ ਕਿਉਂ ਕਰਦਾਂਗਾ?
ਸੰਦੀਪ, ਆਪਾਂ ਦੋਨੇ ਵੀ ਕਿੰਨੇ ਢੀਠ ਨਿਕਲੇ ਨਾ। ਨਾ ਤੂੰ ਮੈਨੂੰ ਛੱਡ ਸਕੀ ਤੇ ਨਾ ਮੈਂ ਨਸ਼ਾ।
ਬੇ ਪੁੱਤ, ਤੂੰ ਐਵੇਂ ਕਿਉਂ ਬੋਲੀ ਜਾਂਦਾ? ਕੀ ਗੱਲ ਹੋ ਗਈ?
ਕੀ ਹੋ ਗਿਆ ਬਾਈ? ਬੇਬੇ, ਮਜ਼ਾਕ ਕਰਦਾ ਹੋਊਗਾ, ਇਹਦੀ ਆਦਤ ਆ ਗਈ।
ਨਾ ਬਾਈ।
ਬਾਈ, ਤੈਨੂੰ ਆਦਤ ਆ ਗਈ। ਦੱਸ ਯਾਰ, ਖੜਾ ਹੋ ਯਾਰ, ਮੰਜੇ ਤੇ ਚੱਲ ਬਾਈ।
ਬਾਈ, 2 ਮਿੰਟ ਪੈ ਜਾ ਯਾਰ।
ਸਿਰੇ ਡਾਕਟਰ ਨੂੰ ਸੱਦ ਕੇ ਲਿਆ ਜਾ।
ਮੈਂ ਡਾਕਟਰ ਨੂੰ ਬੁਲਾ ਕੇ ਲਿਆਉਣਾ ਗਾ।
ਓਏ ਨਹੀਂ, ਬਹਿ ਜਾ।
ਬਾਈ, ਦੱਸ ਤਾਂ ਦੇ ਕੀ ਹੋ ਗਿਆ, ਬੇਬੇ ਪੁੱਛ ਲਾ।
ਐਂ ਕਾਹਤੋਂ ਗੱਲਾਂ ਕਰੀ ਜਾਂਦੇ ਹੋ? ਕੀ ਗੱਲ ਹੋ ਗਈ ਹੈਗੀ?
ਮੇਰੀ ਗੱਲ ਸੁਣ।
ਬੇ ਪੁੱਤ।
ਮੈਂ ਇੱਕ ਬਹੁਤ ਵੱਡਾ ਫੈਸਲਾ ਲੈ ਜਾਣਾ, ਬਹੁਤ ਵੱਡਾ ਫੈਸਲਾ ਲੈਣਾ।
ਬੇ ਪੁੱਤ, ਤੂੰ ਐ ਕਿਉਂ ਕਰੀ ਜਾਂਦਾ? ਮੈਨੂੰ ਆਹ ਦਿਨ ਦਿਖਾਉਣੇ ਬਾਕੀ ਸੀਗੇ।
ਬਾਈ, ਦੱਸ ਦੇ ਕੀ ਹੋ ਗਿਆ।
ਬਾਈ, 2 ਮਿੰਟ ਰੁਕ ਜਾ ਯਾਰ ਬਸ।
ਭਾਬੀ, ਪੁੱਛ ਲੈਣਾ ਵੀਰੇ ਨੂੰ ਕੀ ਹੋ ਗਿਆ।
ਸੰਦੀਪ,
ਰਾਜਦੀਪ, ਕੀ ਹੋਇਆ? ਤੁਸੀਂ ਕੀ ਖਾ ਪੀ ਕੇ ਆਏ ਹੋਗੇ?
ਉਹ ਮੇਰੀ ਗੱਲ ਸੁਣੋ ਯਾਰ, ਮੇਰਾ ਆਖਰੀ ਫੈਸਲਾ। ਤੁਸੀਂ ਦੋਨੇ ਮੇਰੇ ਨਾਲ ਇੱਕ ਵਾਅਦਾ ਕਰੋ।
ਬਾਈ, ਕੀ ਗੱਲ ਆ, ਦੱਸ ਤਾਂ ਦੇ।
ਮੇਰੇ ਨਾਲ ਤੁਸੀਂ ਦੋਨੇ ਇੱਕ ਵਾਅਦਾ ਕਰੋ।
ਬਾਈ, ਬਾਤ ਕਿਹੜੀ ਗੱਲ ਆ, ਤੂੰ ਦੱਸ ਤਾਂ ਦੇ।
ਰਾਜਦੀਪ, ਗੱਲ ਦੱਸ ਪਹਿਲਾਂ।
ਬਾਈ।
ਰਾਜਦੀਪ, ਰਾਜਦੀਪ,
ਰਾਜਦੀਪ।
ਬਾਈ।
ਪੁੱਤ, ਗੱਲ ਤਾਂ ਦੱਸ
ਮੇਰੇ
ਬਾਈ, ਮੈਂ ਡਾਕਟਰ ਨੂੰ ਬੁਲਾ ਲਿਆਉਣਾ ਗੱਲ ਸਾਡੇ ਬਾਈ, ਭਾਬੀ।
ਦੇ।
ਬਾਈ, ਡਾਕਟਰ ਕੋਲ ਨਹੀਂ ਜਾਣਾ। ਤੁਸੀਂ ਦੋਨੇ ਮੇਰੇ ਨਾਲ ਇੱਕ ਵਾਅਦਾ ਕਰੋ।
ਬਾਈ, ਇਹ ਕੀ ਆ?
ਬਾਈ, ਅੱਜ ਤੋਂ ਇਹ ਤੇਰੀ ਅਮਾਨਤ ਆ ਤੇ ਇਹ ਵਾਅਦਾ ਤੁਸੀਂ
ਬਾਈ, ਇਹ ਕੀ ਕਰੀ ਜਾਂਦਾ ਗਾ?
ਰਾਜਦੀਪ, ਇਹ ਕੀ ਕਹੀ ਜਾਂਦੇ ਹੋ ਤੁਸੀਂ?
ਜਨਮ ਭਰ ਤੱਕ ਨਿਭਾਓਗੇ। ਬਾਈ।
ਬਾਈ, ਤੈਨੂੰ ਕੁਛ ਨਹੀਂ ਹੁੰਦਾ ਬਾਈ ਇਹ
ਬਾਈ।
ਨਹੀਂ ਰਾਜਦੀਪ,
ਬਾਈ।
ਬਾਈ, ਇਹ ਮੇਰੀ ਆਖਰੀ ਇੱਛਾ, ਇਹਨੂੰ ਪੂਰੀ ਕਰ ਦਿਓ ਯਾਰ।
ਰਾਜਦੀਪ।
ਉਹ ਬਾਈ, ਤੂੰ ਨਸ਼ੇ ਨਾ ਕਰਦਾ ਓਏ, ਅੱਜ ਆਹ ਦਿਨ ਨਾ ਦੇਖਣਾ ਪੈਂਦਾ ਬਾਈ।
ਇਹ ਕੀ ਬੋਲੀ ਜਾਂਦੇ ਹੋ ਤੁਸੀਂ?
ਤੈਨੂੰ ਕਿੰਨਾ ਸਮਝਾਇਆ ਸੀ ਵੀਰੇ, ਤੂੰ ਨਹੀਂ ਸਮਝਿਆ ਹੈਗਾ।
ਚੱਲ ਬਾਈ, ਮੈਂ ਤੈਨੂੰ ਡਾਕਟਰ ਕੋਲ ਲੈ ਕੇ ਆਣਾ।
ਰਾਜਦੀਪ, ਰਾਜਦੀਪ,
ਬਾਈ, ਬਾਈ ਓਏ,
ਰਾਜਦੀਪ।
ਬਾਈ ਓਏ, ਬਾਈ ਓਏ, ਬਾਈ ਓਏ, ਆਏ ਓਏ ਰੱਬਾ, ਆ ਕੀ ਕਰਤਾ ਓਏ ਰੱਬਾ। ਬਾਈ ਓਏ, ਬਾਈ ਓਏ, ਆਏ ਓਏ ਰੱਬਾ, ਕੀ ਕਰਤਾ ਓਏ, ਬੜਾ ਸਮਝਾਇਆ ਸੀ ਤੈਨੂੰ।
ਰੱਬਾ ਵੇ।
ਆਏ ਓਏ ਰੱਬਾ।
ਰਾਜਦੀਪ, ਤੂੰ ਨਹੀਂ ਆਪਣੇ ਨਸ਼ੇ ਛੱਡੇ ਪੁੱਤ,
ਬਾਈ ਓਏ, ਬਾਈ ਖੜਾ ਹੋਇਆ।
ਤੂੰ ਆਪਣੀ ਜ਼ਿੰਦਗੀ ਗਵਾ ਕੇ ਬਹਿ ਗਿਆ।
ਬੇਬੇ, ਬਾਈ ਨੂੰ ਕੀ ਹੋ ਗਿਆ? ਬਾਈ ਖੜਾ ਹੋਇਆ ਓਏ।
ਰਾਜਦੀਪ, ਉੱਠ ਖੜ।
ਬੇਬੇ ਖੜਾ ਕਰਦੇ, ਬਾਈ ਬੋਲਦਾ ਕਿਉਂ ਨਹੀਂ?
ਪੁੱਤ, ਹੁਣ ਨੀ ਖੜਾ ਹੁੰਦਾ ਹੈ, ਮੇਰਾ ਪੁੱਤ ਤੁਰ ਗਿਆ।
ਬਾਈ, ਭਾਬੀ, ਵੀਰਾ ਬੋਲਦਾ ਕਿਉਂ ਨਹੀਂ? ਬਾਈ ਖੜਾ ਹੋਇਆ। ਬਾਈ ਓਏ, ਬਾਈ ਓਏ, ਉਹ ਬਾਈ ਜਿਹੜਾ ਰਿਸ਼ਤਾ ਤੂੰ ਬਣਾ ਗਿਆ ਨਾ, ਉਹ ਤਾਂ ਕਦੇ ਸੋਚਿਆ ਵੀ ਨਹੀਂ ਸੀ। ਬਾਈ, ਬਾਈ ਉੱਠ ਖੜਾ।